ਤੁਹਾਡਾ?
ਰਮਨਦੀਪ ਆ ਜੀ।
ਪਿੰਡ?
ਪਿੰਡ ਮਾਹਲ ਖੁਰਦ।
ਇਹ ਜਿਹੜੀਆਂ ਬੱਲੀਆਂ ਰੱਖੀਆਂ ਆ, ਇਹ ਕੀ, ਇਹ ਜਿਹੜੀ ਲੱਕੜ ਰੱਖੀ ਹੋਈ ਕਾਹਦੇ ਲਈ ਰੱਖੀ ਹੋਈ ਸੀ?
ਇਹ ਸ਼ਟਰਿੰਗ ਦਾ ਕੰਮ ਕਰਦੇ ਆ ਜੀ।
ਸ਼ਟਰਿੰਗ ਦਾ ਕੰਮ ਕਰਦੇ ਹੈ।
ਸੀਮਾ ਸ਼ਟਰ ਸਟੋਰ ਆ ਸਾਡਾ ਆਪਣਾ।
ਅੱਛਾ, ਇਹ ਅੰਦਾਜ਼ਾ ਇਹ ਕਿੰਨੇ ਕੁ ਦਾ ਸਮਾਂ ਕ- ਤੁਹਾਡਾ ਨੁਕਸਾਨ ਹੋ ਗਿਆ ਹੋਏਗਾ?
ਇਹ ਮੇਰਾ ਤਕਰੀਬਨ ਜੀ ਚਾਲੀ ਪੰਜਾਹ ਹਜ਼ਾਰ ਦਾ ਹੋ ਗਿਆ ਜੀ।
ਮਤਲਬ ਇਹ ਸਾਰਾ ਤਾਂ ਹੁਣ ਜਲ ਚੁੱਕਾ ਹੈ।
ਹਾਂਜੀ, ਜਲ ਚੁੱਕਾ।
ਤੇ ਹੁਣ ਤੁਹਾਡੀ ਮੰਗ ਕੀ ਹੈਗੀ ਆ, ਕੀ ਚਾਹੁੰਦੇ ਆ?
ਇਹੀ ਆ, ਇਨਸਾਫ ਮਿਲਣਾ ਚਾਹੀਦਾ ਬਸ, ਹੋਰ ਕੁਛ ਨਹੀਂ।
ਤੁਸੀਂ ਚਾਹੁੰਦੇ ਆ ਕਿ ਜਿਹੜਾ ਤੁਹਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਉਹਦੀ
ਮਿਲਣਾ ਚਾਹੀਦਾ ਮੈਨੂੰ।
ਅੱਗੇ ਤੋਂ ਅੱਗ ਨਹੀਂ ਲੱਗਣੀ ਚਾਹੀਦੀ। ਹਰ ਸਾਲ ਅੱਗ ਲੱਗਦੀ ਹੈ ਜੀ।
ਯਾਨੀ ਕਿ ਖੇਤਾਂ ਨੂੰ ਅੱਗ ਤੁਹਾਡਾ ਮਤਲਬ
ਹਰੇਕ ਸਾਲ ਲੱਗਦੀ ਹੈ ਜੀ, ਹਰੇਕ ਸਾਲ ਲਾਉਂਦੇ ਆ।
ਹਰੇਕ ਸਾਲ ਲਾਉਂਦੇ, ਹਰੇਕ ਸਾਲ ਬਾਲਣ
ਲਾ ਕੇ ਮੋਹਰੇ ਦੇਖਣ ਕੋਈ ਨਹੀਂ ਆਉਂਦਾ।
ਠੀਕ
ਅੱਗ ਲਾ ਕੇ ਦੇਖਣ ਕੋਈ ਨਹੀਂ ਆਉਂਦਾ ਹੈਗਾ।
ਠੀਕ। ਇਹਦਾ ਕੀ ਹੋਇਆ ਗੱਡੀ ਦਾ?
ਆ ਇੱਕ ਆ ਜਾ, ਇਹ ਤਾਂ ਨਾਲ ਹੀ ਸੀ ਇੱਥੇ ਖੜੀ।
ਇੱਥੇ ਨਾਲ ਕੋਲ ਖੜੀ ਸੀ ਗੱਡੀ।
ਸਾਰੇ ਆ ਦੇ ਸ਼ੀਸ਼ੇ ਸ਼ੂਸ਼ੇ ਆ ਦੇਖੋ, ਆ ਸਾਰੇ ਜਲੇ ਪਏ ਆ ਦੇ ਆ ਰੰਗ ਸਾਰਾ।
ਇਹ ਗੱਡੀ ਕੋਲੇ ਹੀ ਖੜੀ ਸੀਗੀ ਇਹ?
ਹਾਂਜੀ, ਗੱਡੀ ਤਾਂ ਪਲਾਟ ਦੇ ਕੋਲ, ਪਲਾਟ 'ਚ ਆਪਣੇ ਖੜੀ ਸੀ।
ਇਹ ਗੱਡੀ
ਗਲਤੀਆਂ ਦੀ ਆ।
ਇੱਥੇ ਖੜੀ ਸੀ ਆ ਐਂਡੀ ਉਂਡੀ
ਤੇ ਆ ਕੀ ਬਾਲਣ ਪਿਆ ਸੀ ਇਹ?
ਉਹ ਦੇ ਉੱਥੇ ਜਾ ਕੇ ਵੀ ਦੁਆ ਕਰੀਏ, ਐਡਨੀਆਂ ਗਹੂੜੀਆਂ ਪਾਥੀਆਂ ਨੀਆਂ, ਐਡੇ ਗਰੇ ਬਾਲਣ ਦੇ ਸਾਰੇ ਜਲ ਗਏ। ਉਹ ਵੀ ਦੇਖ ਕੇ ਆਈ ਮੇਰੇ ਪੁੱਤ, ਉਹ ਪਰੇ ਤੇ।
ਬਾਲਣ ਦੀਆਂ ਘੋੜੀਆਂ ਲਾਈਆਂ ਸੀ।
ਤੇ ਸਰਕਾਰੀ ਬੂਟੇ ਸਾਰੇ ਜਲ ਗਏ, ਸਰਕਾਰੀ ਬੂਟੇ।
ਗਰੇ ਬਾਲਣ
ਆਹ ਬੂਟੇ ਸਾਰੇ ਸਰਕਾਰੀ ਆ?
ਨਹੀਂ ਨਹੀਂ, ਇਹ ਆਪਣੇ ਪਲਾਟ ਸਾਡੇ ਆਪਣੇ ਆ, ਉਹ ਸਰਕਾਰੀ ਹੈ ਜੀ।
ਅੱਛਾ।
ਮੈਂ ਤਾਂ ਮਾਲਕ ਹੀ।
ਇਹ ਮਾਲਕੀ ਹੈ।
ਇਹ ਬੂਟੇ ਕਿਹਦੇ ਆ?
ਇਹ ਸਾਡੇ ਆਪਣੇ ਆ।
ਤੁਹਾਡੇ ਆ। ਤੁਹਾਡੇ ਕਿੱਥੇ ਤੱਕ ਹੈ, ਜਰਾ ਦਿਖਾਓ।
ਇਹ ਧੁਰ ਇਹਨਾਂ ਦੇ ਉਹ ਜੇ ਸੜਕ ਦੇ ਦਿਲ ਪਾਥੀਆਂ ਦੀਆਂ ਗਹੂੜੀਆਂ ਬਾਲਣ ਦੇ ਗਰੇ ਐਡੇ ਲਾਏ।
ਸਾਰਾ ਜਲ ਗਿਆ ਇਹ ਸਾਰਾ। ਹੁਣ ਵੀ ਆਦੇ ਅੱਗ ਲੱਗੀ ਪਈ ਹੈ।
ਆਹ ਬੱਲੀਆਂ ਪਈਆਂ, ਇਹ ਵੀ ਜਲ ਜਲ ਗਈਆਂ ਜੀ।
ਇਹ ਸਾਰਾ ਕੰਮ ਵਾਲਾ ਮਾਲ ਹੈ ਜੀ, ਇਹ ਇੱਥੇ ਥੋੜ੍ਹਾ ਰੱਖਿਆ ਜੀ, ਇਹ ਬੰਦੇ ਉੱਥੋਂ ਕੰਮ ਲੈਂਦੇ ਨੇ।
ਸ਼ਟਰ ਦਾ ਬੂਟੇ ਜਲ ਗਏ ਸਾਰੇ ਇਹ।
ਸਾਰੇ ਜਿਹੜੇ ਆ ਇਹ ਵੀ ਸਾਰੇ ਜਲ ਗਏ।
ਜਲ ਗਏ। ਸਾਰੀ ਜਲ ਗਏ ਸਾਰੇ।
ਹਾਂ ਹਾਂ, ਹੋਰ ਕੀ ਹੈਗਾ ਇੱਥੇ ਨੁਕਸਾਨ ਹੋਇਆ?
ਉਹ ਗੂੜੀਆਂ ਸਾਰੀਆਂ ਪਾਥੀਆਂ ਨੇ ਜਿੰਨੀਆਂ ਵੀ ਆ, ਸਭ ਜਲ ਗਈਆਂ ਇਹਨਾਂ ਨੇ ਵਿਚਾਰਿਆਂ।
ਅੱਛਾ। ਆ ਪਾਥੀਆਂ ਦਾ ਵੀ ਜਿਹੜਾ ਹੈਗਾ, ਇਹ ਪ- ਪੱਥੀਆਂ ਹੋਈਆਂ ਸੀਗੀਆਂ।
ਉਹ ਸਮਾਂ ਆਲਟੋ ਆਲਟੋ।
ਅੱਛਾ, ਤੇ ਆਹ ਸਾਰਾ
ਉਹ ਪਰੇ ਦਾ ਦਗਦਾ ਢੇਰ ਬਾਲਣ ਕਿਤੇ ਥੋੜਾ ਥੋੜਾ ਸੀ।
ਉਧਰ ਖੇਤਾਂ ਤੇ ਜੀ ਆ ਕੇ ਅੱਗ ਲੱਗ ਗਈ।
ਇੱਧਰ ਮੂੰਹ ਕਰਕੇ।
ਅੱਛਾ, ਇਹ ਤੁਸੀਂ ਸੜਕ ਕਿਨਾਰੇ ਲਗਾਏ ਹੋਏ ਆ ਹਨਾ ਸੀਗੇ, ਤੇ ਘਰ 'ਚ ਮਤਲਬ ਜਗ੍ਹਾ ਨਹੀਂ ਹੋਣੀ ਇਸ ਕਰਕੇ।
ਜਗ੍ਹਾ ਹੈ ਨਹੀਂ ਪੁੱਤ, ਕਹਾਂ ਘ- ਘਰ ਜਗ੍ਹਾ ਹੋਵੇ ਫੇ। ਆ ਉਰੇ ਵੀ ਆਹ ਦੇ ਐਡਾ ਗਰਾ ਬਾਲਣ ਦਾ ਸੀ, ਅਸੀਂ ਲੱਕੜੀਆਂ ਰਾਸ਼ੀਆਂ ਤੇ ਬਣਾ ਕੇ ਵੀ ਇੱਥੇ ਆਹ ਦੇ ਗਰਾ ਹਾ ਮੁਰ।
ਰਾਸ਼ਨ ਤੇ ਬਣਾ ਕੇ
ਠੀਕ ਹੈ।
ਬੱਚਿਆਂ ਦੇ ਜਿੱਦਾਂ ਪਿੱਛੇ ਪਾਏ ਸੀ ਮੈਂ ਸਵੇਰੇ।
ਅੱਛਾ, ਬੱਚੇ ਪੜ੍ਹਦੇ ਆ ਹੈਂ?
ਹਾਂਜੀ, ਸਵੇਰੇ ਉਦਾਂ ਨਾਰਮਲ ਪਾਉਣ ਵਾਲੇ ਵੀ ਸੀ ਡੇਲੀ।
ਅੱਛਾ।
ਉਹ ਮੈਂ ਧੋ ਕੇ ਪਾਏ ਤੇ ਉਹ ਮੁੰਡਾ
ਉਹ ਤੁਹਾਡੇ ਉਹ ਜਿਹੜਾ ਸਾਹਮਣੇ ਕੰਧ ਦੀਵਾਰ ਦੇ ਰਹੀ ਆ, ਉੱਥੇ ਪਾਏ ਹੋਏ ਸੀ?
ਹਾਂਜੀ, ਹਾਂਜੀ, ਸਰਦਾਰ ਦੀ ਆ।
ਅੰਦਰੋਂ ਤਾਂ ਉੱਚੀ ਲੱਗਦੀ ਆ, ਅੰਦਰੋਂ ਬਹੁਤ ਦੂਜੇ ਆ।
ਹਾਂ। ਉਹਦਾ ਸੇਕ ਲੱਗਣ ਨਾਲ ਜਾਂ ਕਿ ਉਹ ਜਲੇ ਗਏ?
ਹਾਂਜੀ, ਉਹ ਇਕੱਠੇ ਹੋ ਗਏ।
ਇਕੱਠੇ ਹੋ ਗਏ ਸਲੇ
ਫੇ ਪਾਣ ਵਾਲੇ ਥੋੜੀ ਰਹੇ ਆ।
ਹਾਂ, ਫਿਰ ਪਾ- ਪਾਉਣ ਵਾਲੇ ਨਹੀਂ
ਮਸੀ ਲਾਏ ਮੈਂ ਪਿੱਛੋਂ।
ਇਹਦਾ ਨੱਠ ਕੇ ਲਾਏ ਆ।
ਮਤਲਬ ਇਹ ਦੇਖੋ ਕਿ ਅੰਦਰ ਬਚ ਗਿਆ, ਮਤਲਬ ਅੱਗ
ਅੰਦਰ ਵੀ ਪੈ ਸਕਦੀ ਸੀ
ਮੇਰੇ ਮੂੰਹ ਨੂੰ ਵੀ ਸੇਕ ਕਾਫੀ ਪਿਆ, ਮੈਂ ਮਸੀ ਲਾਏ ਆ।
ਠੀਕ।
ਇਹ ਇੱਥੇ ਤੇ ਇਹਨਾਂ ਦੀ ਮਾਲਕੀ ਹੈ ਜੀ, ਬਾਕੀ ਹੋਰ ਆ ਗਿਆ ਸਰਕਾਰ।
ਸਰਕਾਰੀ ਬੂਟੇ ਆ, ਉਹ ਵੀ ਸਾਰੇ ਜਲੇ।
ਸਾਰੇ ਜਲ ਗਏ।
ਕਿੰਨੇ ਕੁ ਸਰਕਾਰੀ ਜਲ ਗਏ ਹੋਣਗੇ ਅੰਦਾਜ਼ਾ?
ਸਾਰੇ ਤੁਸੀਂ ਦੇਖੋ, ਇਹ ਰੋਡ ਦੇ ਨਾਲ ਜਿਹੜੇ ਸਰਕਾਰੀ ਬੂਟੇ ਲੱਗੇ, ਉਹ ਸਾਰੇ ਜਲ ਗਏ।
ਸਾਰੇ ਜਲ ਗਏ।
ਨਹੀਂ ਜੀ, ਚਾਲੀ ਕੁ ਬੂਟੇ ਦਾ ਹੋਏ ਗੱਲ।
ਹਾਂਜੀ ਓਏ, ਮੋਟਰ ਚਲਾ ਲਿਆ ਜਦੋਂ ਮੋਟਰ ਚਲਾ ਕੇ
ਪਾਣੀ ਮਾਰਿਆ।
ਹਾਂ।
ਇਧਰੋਂ ਅੱਗ ਬਚਾਈ, ਉਹ ਦੂਜੀ ਗੱਡੀ ਨੂੰ ਜਾ ਕੇ ਅੱਗ ਪੈ ਗਈ, ਜਾਨੂੰ ਛਾਲਾਂ ਮਾਰਦੀ ਆ, ਇੱਥੇ ਆ ਗਈ ਅੱਗ।
ਅੱਛਾ, ਅੱਗ ਇੰਨੀ ਤੇਜ਼ ਹੋ ਗਈ।
ਤੇਜ਼ ਆਈ ਸੀ।
ਤੇਜ਼ ਹੀ ਜਾਣੀ ਅੱਗ। ਆਹ ਸਾਨੂੰ ਵੀ ਸੇਕ ਲੱਗ ਗਿਆ, ਮੁੰਡੇ ਦੇ ਸੇਕ ਲੱਗਾ।
ਗਾਜਰ ਨੂੰ ਸੇਕ ਲੱਗਿਆ ਉਹਦੇ।
ਆਹ ਦੇਖੋ।
ਇਹ ਮੁੰਡੇ ਨੇ ਬਹੁਤ ਮਿਹਨਤ ਕੀਤੀ ਨੇ।
ਮੇਰੇ ਵੀ ਸੇਕ ਲੱਗਿਆ।
ਵਿਚਾਰੇ ਨੇ ਬਹੁਤ ਸੱਚੀ ਬੁਝਾਈ।
ਉਹ
ਅੱਛਾ, ਫਿਰ ਤੁਸੀਂ ਆ ਗਏ, ਫਿਰ ਤੁਸੀਂ ਆ ਕੇ-
ਜਾਨੂੰ ਫੇਰ ਇਹ ਆ ਗਿਆ, ਮੈਂ ਹੈਲਪ ਕੀਤੀ ਆ ਦੋਨਾਂ ਨੇ।
ਮੈਂ ਪਿੰਡ ਜਾ ਕੇ ਰੌਲਾ ਪਾਇਆ।
ਪੈਪ ਰੱਖਣ ਆਇਆ ਸੀ ਤੇ ਇੱਧਰ ਅੱਗ ਲੱਗੀ ਹੋਈ ਸੀ, ਭਾਜੀ ਹੁਣੀ ਲੱਗੇ ਹੋਏ ਸੀ। ਇਹਨਾਂ ਦੇ ਘਰੋਂ ਕਹਿੰਦੇ ਵੀ ਦੇਖਿਓ ਭਾਜੀ, ਉਧਰ ਅੱਗ ਬਹੁਤ ਹੈ।
ਹਾਂ।
ਤੇ ਮੈਂ ਦੇਖਣ ਗਿਆ ਤੇ ਉਹ ਗੱਡੀ ਦੇ ਲਾਗੇ ਉਹ ਸਾਰੀ ਅੱਗ ਪਈ ਸੀ।
ਫਿਰ ਇਹ ਬ- ਬੁਝਾਈ ਕਿੱਦਾਂ ਇਹ?
ਪੈਪ ਉਹ ਮੋਟਰ ਲੱਗੀ ਹੋਈ, ਮੋਟਰ।
ਹੈਂ?
ਮੋਟਰ ਚਲਾ ਕੇ
ਸਮਰਸੀਬਲ ਚਲਾਇਆ ਸੀ।
ਸਮਰਸੀਬਲ ਚਲਾਇਆ।
ਪਾਣੀ ਨਾਲ ਭਜਾਈ।
ਉਹਦਾ ਸੀ ਪੈਪ ਵੱਡਾ ਸੀ, ਇੱਥੇ ਤੇ ਆ ਗਿਆ ਪਾਣੀ ਨਾਲ ਅੱਗ ਬੁਝਾਈ।
ਸਮਰਸੀਬਲ ਦੇ ਨਾਲ ਹਜੇ ਵੀ ਅੱਗ ਲੱਗੀ ਹੋਈ ਹੈ।
ਅੱਗ ਲੱਗੀ ਆ ਉਹਦੇ ਤੇ ਬਲਦੀ।
ਹਜੇ ਵੀ ਬਲਦੀ ਆ, ਗੱਡੀਆਂ ਜਲ ਗਈਆਂ।
ਤੇ ਕੀ ਕਹਿਣਾ ਚਾਹੁੰਦੇ ਆ?
ਭਾਜੀ, ਕੁੱਤੇ ਤੱਕ ਮਲਾ ਅੱਗ ਪਹੁੰਚੇ, ਕੁੱਤੇ ਨੂੰ ਜਾਣ ਬਹੁਤ ਸੇਕ ਲੱਗੇ ਨੇ ਜੀ।
ਇਸ ਕੁੱਤੇ ਨੂੰ?
ਹਾਂਜੀ।
ਓ ਇਹ ਇਹ ਕਿੱਥੋਂ ਕੱਢਿਆ ਤੁਸੀਂ ਫਿਰ?
ਇਹ ਇੱਥੇ ਬੰਨੇ।
ਇੱਥੇ ਬੰਨਿਆ ਸੀ, ਇੱਥੇ ਗੱਡੀ ਕੋਲ।
ਅੱਛਾ, ਇਹਨੂੰ ਸੇਕ ਲੱਗਾ ਮਤਲਬ ਹਨਾ?
ਸੇਕ ਲੱਗਾ ਇਹਨੂੰ, ਇਹਨੂੰ ਬੰਨ ਖੋਲ ਕੇ ਲੈ ਕੇ ਗਿਆ ਬਾਹਰ।
ਸਾਰੇ ਮੇਰੇ ਧੁਰ ਤੱਕ ਦਰਖਤ ਸਾਰੇ ਮੇਰੇ ਜਲ ਗਏ।
ਇੱਥੇ ਵੀਹ ਦਾ ਕੱਖ ਨਹੀਂ।
ਨਾਲ ਨਾਲ ਸਾਰੇ ਦਰਖਤ ਬਾਅਦ ਸਾਰੇ ਜਲ ਜਾ ਚੁੱਕੇ। ਸਾਰੇ ਦੇਖੋ ਪਿੱਛੇ ਤੱਕ ਸਾਰੇ ਦਰਖਤ ਨੇ ਸਾਰੇ ਤਕਰੀਬਨ ਸਾਰੇ ਜਲ ਗਏ।
ਇਹ ਇਹ ਤੁਹਾਡੇ ਆ ਇਹ?
ਹਾਂਜੀ, ਸਾਰੇ ਦਰਖਤ।
ਇਹ ਸਾਰੇ ਤੁਹਾਡੇ ਆ?
ਹਾਂਜੀ, ਸਾਡੇ ਆ ਪਲਾਟ ਤੇ ਹੀ ਲੱਗੇ।
ਪਲਾਂਟ 'ਚ ਕੱਪੜੇ ਸੀਗੇ।
ਹਾਂਜੀ।
ਸਕੂਲ ਦੇ ਵੀ ਮੁੰਡੇ ਨੇ ਨਿਆਣੇ।
ਇਕੱਠੇ ਹੋ ਗਏ ਉਦਾਂ।
ਆਹ ਦੇ ਇਕੱਠੇ ਹੋ।
ਇਕੱਠੇ ਹੋ ਗਏ, ਹੁਣ ਮੇਰੇ ਵੀ ਸੀਗੇ।
ਅੱਛਾ।
ਆਹ ਦੇ ਆ ਇਕੱਠਾ ਹੋ ਗਿਆ ਨਾ, ਸੜ ਗਿਆ ਸਾਹਮਣੇ, ਸੜ ਗਿਆ, ਬੇਕਾਰ ਹੋ ਗਿਆ, ਪਾਣੀ ਵਾਲਾ ਸੁੱਟ ਗਿਆ। ਆ ਵੀ ਹੋ ਗਿਆ ਇਕੱਠਾ।
ਕੈਲਕਮ ਆਈ ਹੈ ਕਾ।
ਆਹ ਦੇ ਆ ਵੀ ਇਕੱਠਾ ਹੋ ਗਿਆ।
ਅੱਗ ਵਾਂਗੂ ਤਾਂ ਮੱਚਦੇ ਸੀਗੇ।
ਠੀਕ ਹੈ।
ਠੀਕ ਹੈ ਭਾਜੀ।
ਕੁੱਤੇ ਨੂੰ ਵੀ ਅੱਗ ਪੈ ਜਾਣੀ।
ਕੁੱਤਾ ਬੜਾ ਭੌਂਕਦਾ ਸੀ, ਕੁੱਤੇ ਨੂੰ।
ਅਜੇ ਵੀ ਭਜਾਉਂਦੇ ਅੱਗ।
ਨੂੰ ਪੈ ਜਾਣੀ ਸੀ।